ਮੇਰਾ ਨਾਮ ਅਨਵਰ ਮਸੀਹ ਹੈ। ਮੇਰਾ ਨਾਮ ਅਨਵਰ ਮਸੀਹ ਹੈ, ਮੈਂ ਪਠਾਨਕੋਟ ਦਾ ਰਹਿਣ ਵਾਲਾ। ਤੇ ਕੁਛ ਦਿਨ ਪਹਿਲਾਂ, ਯਾਨੀ ਕੁਛ ਮਹੀਨੇ ਪਹਿਲਾਂ, ਮੇਰੀ ਘਰਵਾਲੀ ਦੀਆਂ ਅੱਖਾਂ ਖਰਾਬ ਹੋ ਚੁੱਕੀਆਂ ਸੀ, ਜਿਹਦੇ ਜਿਹਦੀ ਰੋਸ਼ਨੀ ਬਿਲਕੁਲ ਘਟ ਗਈ ਸੀ। ਅ, ਹਮ, ਖੁਦਾਵੰਦ ਖੁਦਾ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੇ ਵਿੱਚ ਧਰਤੀ ਤੇ ਚੱਲਦੇ ਫਿਰਦੇ ਫਰਿਸ਼ਤੇ ਮੈਸੀ ਸਨ ਐਂਡ ਫਾਊਂਡੇਸ਼ਨ ਦੇ ਜ਼ਰੀਏ ਅ, ਸਾਡੇ ਕੋਲ ਭੇਜੇ ਨੇ, ਭਾਜੀ ਸੁਰਿੰਦਰ ਮੈਸੀ ਜੀ, ਉਹਨਾਂ ਦੀ ਪਤਨੀ ਬਾਲਾ ਮੈਸੀ ਜੀ, ਜਿਨ੍ਹਾਂ ਨੇ ਸਾਡੀ ਇਹ ਫਰਿਆਦ ਨੂੰ ਸੁਣਿਆ ਤੇ ਸਾਡੀ ਹੈਲਪ ਕੀਤੀ ਤੇ ਇਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਦੇ ਲਈ, ਅ, ਇਹਨਾਂ ਦੇ ਅੱਖਾਂ ਦੇ ਆਪਰੇਸ਼ਨ ਦੇ ਲਈ ਉਹਨਾਂ ਨੇ ਲਗਭਗ ਡੇਢ ਲੱਖ ਰੁਪਈਆ ਅ, ਦੇ ਦਿੱਤਾ ਤੇ ਇਹਨਾਂ ਦੀ ਉਸ ਆਪਰੇਸ਼ਨ ਦੇ ਨਾਲ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਜਿਹੜੀ ਵਾਪਸ ਆ ਗਈ। ਅਸੀਂ ਆਪਣੀਆਂ ਦੁਆਵਾਂ ਦੇ ਵਿੱਚ ਮੈਸੀ ਸਨ ਐਂਡ ਫਾਊਂਡੇਸ਼ਨ ਨੂੰ ਹਮੇਸ਼ਾ ਯਾਦ ਰੱਖਾਂਗੇ ਤੇ ਮੇਰੇ ਖੁਦਾਵੰਦ ਖੁਦਾ ਅੱਗੇ ਦੁਆ ਹੈ ਕਿ ਉਹਨਾਂ ਨੂੰ ਰੂਹਾਨੀ ਤੇ ਜਿਸਮਾਨੀ ਬਰਕਤਾਂ ਨਾਲ ਨਵਾਜ਼ੇ ਤੇ ਬੜੇ ਫਜ਼ਲ ਨਾਲ ਨਵਾਜ਼ੇ, ਕਿਉਂਕਿ ਉਹ ਬੜੀ ਸੇਵਾ ਦਾ ਕੰਮ ਕਰ ਰਹੇ ਨੇ। ਖੁਦਾ ਉਹਨਾਂ ਨੂੰ ਬੜੇ ਫਜ਼ਲ ਦੇ ਨਾਲ ਨਵਾਜ਼ੇ, ਇਹ ਦੁਆ ਹੈ ਮੇਰੀ ਉਹਨਾਂ ਲਈ। ਆਮੀਨ।
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੂੰਗੀ, ਖੁਦਾ ਦਾ ਸ਼ੁਕਰ ਹੈ, ਸ਼ੁਕਰਗੁਜ਼ਾਰੀ ਉਸ ਰੱਬ ਦੀ ਕਰੀਏ ਜਿਨੇ ਸਾਨੂੰ ਇਸ ਕਾਬਲ ਬਣਾਇਆ ਕਿ ਇਸ ਭੈਣ ਦੀ ਅੱਖਾਂ ਦਾ ਆਪਰੇਸ਼ਨ ਹੋ ਸਕੇ। ਜਿਉਂ ਹੀ ਮੈਨੂੰ ਪਤਾ ਲੱਗਾ ਸੀਗਾ ਕਿ ਇਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਹੈ, ਤਾਂ ਅਸੀਂ ਪਹਿਲਾਂ ਤਾਂ ਮੈਂ ਤਾਂ ਰੋਈ ਫਿਰ, ਔਰ ਫਿਰ ਅਸੀਂ ਐਵਰੀ ਡੇ ਮੈਂ ਔਰ ਮੇਰੇ ਹਸਬੈਂਡ ਉਸ ਦਿਨ ਤੋਂ ਇਹਨਾਂ ਵਾਸਤੇ ਦੁਆ ਕਰਦੇ ਸੀ ਕਿ ਖੁਦਾ ਬਾਪ ਇਹਦੀਆਂ ਅੱਖਾਂ ਠੀਕ ਕਰੋ। ਪਰ ਅਮ, ਇੱਕ ਕਹਾਵਤ ਹੈ ਇੰਗਲਿਸ਼ 'ਚ, "Actions speaks louder than words." ਸਿਰਫ ਗੱਲਾਂ ਕਰਨ ਨਾਲ ਹੀ ਨਹੀਂ ਹੁੰਦਾ, ਤੁਹਾਨੂੰ ਐਕਸ਼ਨਸ ਲੈਣੇ ਪੈਂਦੇ ਆ। ਇਸ ਲਈ ਅਸੀਂ ਇੱਥੇ ਡਾਕਟਰ ਸਾਹਿਬ ਨਾਲ ਗੱਲ ਕੀਤੀ ਕਿ ਜਿੰਨਾ ਵੀ ਖਰਚਾ ਆਏਗਾ ਅਸੀਂ ਦਵਾਂਗੇ ਤੇ ਇਹਨਾਂ ਦੀਆਂ ਅੱਖਾਂ ਦੀ ਸਰਜਰੀ ਕਰਵਾਓ। ਇਹਨਾਂ ਦੀ ਅੱਖਾਂ ਦੀ ਸਰਜਰੀ ਹੋਈ, ਦੋ ਤਿੰਨ ਵਾਰੀ ਇਹਨਾਂ ਨੂੰ ਡਾਕਟਰ ਕੋਲ ਜਾਣਾ ਪਿਆ, ਛੋਟੇ ਮੋਟੇ ਪ੍ਰੋਸੀਜਰ ਤੋਂ ਬਾਅਦ ਸਰਜਰੀ ਹੋਈ। ਔਰ ਅੱਜ ਲੱਖ ਲੱਖ ਵਾਰੀ ਉਸ ਪ੍ਰਭੂ ਦਾ ਸ਼ੁਕਰ ਕਰਦੀ ਹਾਂ, ਉਹਦਾ ਧੰਨਵਾਦ ਕਰਦੀ ਹਾਂ ਕਿ ਇਹ ਭੈਣ ਦੇਖ ਸਕਦੀ ਹੈ। ਜਦੋਂ ਅੱਜ ਇਹ ਮਿਲੀ ਤੇ ਇਸ ਨੇ ਮੈਨੂੰ ਦੂਰੋਂ ਹੀ ਪਹਿਚਾਨ ਲਿਆ ਮੇਰੀ ਆਵਾ- ਬੋਲਣ ਤੋਂ ਪਹਿਲਾਂ ਹੀ। ਤੇ ਮੇਰਾ ਪਹਿਲਾ ਸਵਾਲ ਸੀ ਕਿ ਤੂੰ ਮੈਨੂੰ ਦੇਖਿਆ? ਤੇ ਇਹਨੇ ਕਿਹਾ, ਹਾਂ, ਤੁਸੀਂ ਮੈਨੂੰ ਦਿਖ ਰਹੇ ਹੋ। ਇਸ ਲਈ ਅਸੀਂ ਉਸ ਪ੍ਰਭੂ ਦਾ, ਮੇਰੇ ਪ੍ਰਭੂ ਯਿਸੂ ਮਸੀਹ ਦਾ ਲੱਖ ਲੱਖ ਵਾਰੀ ਧੰਨਵਾਦ ਕਰਦੇ ਹਾਂ। ਇਸ ਭੈਣ ਦੀ ਰੋਸ਼ਨੀ ਵਾਪਸ ਆਈ। ਖੁਦਾ ਇਹਨੂੰ ਬਹੁਤ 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 ਬਲੈਸ ਕਰੇ। ਔਰ ਹੋਰ ਵੀ ਕੋਈ ਅਗਰ ਕੋਈ ਜ਼ਰੂਰਤਮੰਦ ਹੋਏਗਾ, ਕਿਉਂਕਿ ਮੈਂ ਇਹ ਸੋਚਦੀ ਹਾਂ ਕਿ ਅੱਖ ਅੱਖਾਂ ਐ ਤਾਂ ਜਹਾਨ ਹੈ, ਤੇ ਅਗਰ ਇਹਨਾਂ ਦੀਆਂ ਅੱਖਾਂ ਵਾਪਸ ਆ ਗਈਆਂ ਤੇ ਸਾਡੇ ਵਾਸਤੇ ਇਸ ਤੋਂ ਵੱਡੀ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ? Thank.